ਸਕੇ ਸਕੇ। ਨਸ਼ੇ ਛੱਡੋ, ਨਸ਼ੇ ਛੱਡੋ। ਕੋਹੜ ਕੱਢੋ, ਕੋਹੜ ਕੱਢੋ। ਨਸ਼ੇ ਛੱਡੋ, ਨਸ਼ੇ ਛੱਡੋ। ਕੋਹੜ ਕੱਢੋ, ਕੋਹੜ ਕੱਢੋ। ਨਸ਼ੇ ਛੱਡੋ, ਨਸ਼ੇ ਛੱਡੋ। ਕੋਹੜ ਕੱਢੋ, ਕੋਹੜ ਕੱਢੋ। ਜੈ ਹਿੰਦ, ਜੈ ਹਿੰਦ।
ਪੰਜਾਬ ਪੁਲਿਸ ਵੱਲੋਂ ਵਿੱਢੀ ਮੁਹਿੰਮ ਨਸ਼ਾ ਮੁਕਤ ਪੰਜਾਬ ਸਲੋਗਨ ਤਹਿਤ ਅੱਜ ਧਾਰ ਕਲਾਂ ਦੇ ਪਿੰਡ ਦੁਨੇਰਾ ਵਿਖੇ ਥਾਣਾ ਮੁਖੀ ਧਾਰ ਕਲਾਂ ਗੁਲਸ਼ਨ ਕੁਮਾਰ ਦੀ ਅਗਵਾਈ ਹੇਠ ਨੌਜਵਾਨਾਂ ਨੂੰ ਨਸ਼ਾ ਨਾ ਕਰਨ ਅਤੇ ਨਸ਼ੇ ਦੇ ਖਿਲਾਫ ਜਾਗਰੂਕ ਹੋਣ ਲਈ ਇੱਕ ਸੈਮੀਨਾਰ ਰਾਹੀਂ ਸ਼ਪਥ ਸਮਾਰੋਹ ਦਾ ਆਯੋਜਨ ਕੀਤਾ ਗਿਆ ਅਤੇ ਇਸ ਮੌਕੇ ਥਾਣਾ ਮੁਖੀ ਵੱਲੋਂ ਇਲਾਕੇ ਦੇ ਨੌਜਵਾਨਾਂ ਨੂੰ ਖੇਡਾਂ ਵੱਲ ਧਿਆਨ ਦੇਣ ਲਈ ਵੀ ਪ੍ਰੇਰਿਤ ਕੀਤਾ ਗਿਆ। ਧਾਰ ਕਲਾਂ ਤੋਂ ਸਤੀਸ਼ ਵਟਵਾਲ ਦੀ ਰਿਪੋਰਟ, KRT News Network.
ਮੈਂ ਚੈਨ ਸਿੰਘ, ਸਰਪੰਚ ਦਰਕੂਆ ਬੰਗਲਾ ਠਾਕੁਰ ਚੈਨ ਸਿੰਘ ਜੀ। ਜੋ ਪੰਜਾਬ ਸਰਕਾਰ ਨੇ ਬੱਚਿਆਂ ਦੇ ਖੇਡਾਂ ਦੇ ਪ੍ਰਤੀ ਬੱਚਿਆਂ ਨੂੰ ਜਾਗਰੂਕ ਕਰਨ ਦਾ ਜਿਹੜਾ ਬੇੜਾ ਚੁੱਕਿਆ ਹੈ, ਤਾਂ ਤਾਂ ਕਿ ਬੱਚੇ ਜਿਹੜੇ ਨਸ਼ਿਆਂ ਵੱਲ ਨਾ ਜਾਣ, ਤੇ ਇਹ ਬਹੁਤ ਅੱਛਾ ਸਕੀਮ ਹੈ ਸਰਕਾਰ ਦੀ। ਤੇ ਨਾਲ ਅੱਜ ਪੁਲਿਸ ਐਸ ਐਚ ਓ ਸਾਹਿਬ, ਐਸ ਆਈ ਸਾਹਿਬ ਨਾਲ ਹੋ ਕੇ ਬੱਚਿਆਂ ਨੂੰ ਖੇਡਾਂ ਕਰਵਾ ਰਹੇ ਆ।
ਜੈ ਹਿੰਦ ਜੀ। ਅੱਜ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਐਂਟੀ ਡਰੱਗ ਅਵੇਅਰਨੈਸ ਦੇ ਸੰਬੰਧ ਵਿੱਚ ਇੱਕ ਪਹਿਲਾਂ ਤਾਂ ਸੈਮੀਨਾਰ ਕਰਵਾਇਆ ਗਿਆ ਜੀ। ਉਸ ਤੋਂ ਬਾਅਦ ਇਹ ਵਾਲੀਬਾਲ ਦਾ ਜਿਹੜਾ ਮੇਰਾ ਪਿੱਛੇ ਮੈਚ ਚੱਲ ਰਿਹਾ ਹੈ, ਇਹ ਚੌਂਕੀ ਇੰਚਾਰਜ ਦਨੇਰਾ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਮੈਚ ਦਾ ਮੇਨ ਮਕਸਦ ਹੈ ਵੀ ਜਿਹੜਾ ਸਾਡਾ ਯੂਥ ਹੈ, ਉਹ ਜਿਹੜਾ ਨਸ਼ਿਆਂ ਵੱਲ ਜੁ- ਜੁੜਿਆ ਹੋਇਆ, ਉਹ ਨਸ਼ਿਆਂ ਨੂੰ ਛੱਡ ਕੇ ਤੇ ਖੇਡਾਂ ਵੱਲ ਜੁੜੇ, ਕਿਉਂਕਿ ਖੇਡਾਂ ਦੇ ਨਾਲ ਇੱਕ ਤਾਂ ਸਾਡਾ ਜਿਹੜਾ ਸਟੈਮਿਨਾ ਬੂਸਟ ਹੁੰਦਾ ਹੈ। ਸਾਨੂੰ ਮ- ਮਤਲਬ ਸਟੈਮਿਨਾ ਬੂਸਟ ਹੋਣ ਕਰਕੇ ਅਸੀਂ ਜਿਹੜਾ ਮੁਸੀਬਤ ਦਾ ਸਾਹਮਣਾ ਕਰ ਸਕਦੇ ਹਾਂ। ਤੇ ਕਿਉਂਕਿ ਅੱਜ ਕੱਲ੍ਹ ਸਮਾਜ 'ਚ ਜਿਹੜੀਆਂ ਖੇਡਾਂ, ਬੱਚੇ ਜਿਹੜੇ ਉਹ ਜ਼ਿਆਦਾ ਵੀਡੀਓ ਗੇਮ ਜਾਂ ਦੂਜੀਆਂ ਗੇਮਾਂ ਖੇਡਦੇ ਨੇ, ਸਰੀਰ ਵੀ ਉਹਨਾਂ ਜ਼ਿਆਦਾ ਤਗੜਾ ਨਹੀਂ ਹੁੰਦਾ ਤੇ ਜਲਦੀ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੇ ਨੇ। ਤੇ ਸਮਾਜ ਨੂੰ ਨਸ਼ਾ ਮੁਕਤ ਕਰਨ ਲਈ ਗੇਮ ਖੇਡਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸੇ ਲੜੀ ਵਿੱਚ ਇੱਥੋਂ ਦੇ ਜਿਹੜੇ ਮੋਹਤਬਰ ਵਿਅਕਤੀ ਨੇ ਦਨੇਰੇ ਦੇ, ਉਹਨਾਂ ਦੇ ਉਪਰਾਲਾ ਸਦਕਾ ਹੀ ਇਹ ਹੋਇਆ ਹੈ। ਇਕੱਲਾ ਮੈਂ, ਮਤਲਬ ਜੇ ਤੁਸੀਂ ਕਹੋ ਮੈਂ ਇਕੱਲਾ, ਮੇਰੇ ਇਕੱਲੇ ਦਾ ਕੁਛ ਨਹੀਂ ਹੈ, ਸਾਰਿਆਂ ਦਾ, ਮਤਲਬ ਚੌਂਕੀ ਇੰਚਾਰਜ, ਇੱਥੋਂ ਦੀ ਪੁਲਿਸ, ਇੱਥੋਂ ਦੇ ਮੋਹਤਬਰ ਵਿਅਕਤੀ, ਇਹਨਾਂ ਦਾ ਸੰਕਲਪ ਹੈ ਵੀ ਜਿਹੜਾ ਮੈਂ ਲਾਸਟ ਟਾਈਮ ਵੀ ਜਦੋਂ ਲੱਗਾ ਸੀ ਤੇ ਅਸੀਂ ਉਦੋਂ ਵੀ ਪੰਚਾਇਤਾਂ ਨੇ ਮੈਨੂੰ ਲਿਖ ਕੇ ਦਿੱਤਾ ਸੀ ਵੀ ਸਾਡਾ ਜਿਹੜਾ ਧਾਰ ਆਪਣਾ ਥਾਣਾ ਏਰੀਆ ਹੈ, ਨਾਰਕੋਟਿਕ ਨਸ਼ਾ ਫ੍ਰੀ ਹੈ, ਤੇ ਮੈਂ ਇਹ ਚਾਹੁੰਦਾ ਵੀ ਉਹ ਇੱਦਾਂ ਹੀ ਬਣਿਆ ਰਵੇ। ਉਹ ਇਹਨਾਂ ਸਾਰਿਆਂ ਦੇ ਉਪਰਾਲਿਆਂ ਕਰਕੇ ਤੇ ਪ੍ਰੈਸ ਜਿਹੜਾ ਕਿ ਜਿਹੜੀ ਕਿ ਪ੍ਰੈਸ ਹੈ, ਉਹ ਬਹੁਤ ਇਹਦੇ ਵਿੱਚ ਯੋਗਦਾਨ ਦਿੰਦੀ ਹੈ। ਉਹ ਕਵਰੇ ਮਤਲਬ ਇਸ ਕਰਕੇ ਤਾਂ ਹੀ ਸੰਭਵ ਹੋ ਸਕਦਾ। ਜ਼ਿਆਦਾ ਲੰਬਾ ਨਹੀਂ ਅਮ, ਕਹਿੰਦਾ ਹੋਇਆ, ਬਸ ਇੰਨਾ ਹੀ ਕਹਿਣਾ ਵੀ ਇੱਦਾਂ ਹੀ ਜਿਹੜਾ ਹੈ, ਇਹਨੂੰ ਜੋ ਹੈਗਾ ਇਹਨੂੰ ਬਰਕਰਾਰ ਰੱਖੀਏ, ਇਹਦੇ 'ਚ ਹੀ ਸਾਰਾ ਸ- ਸਭ ਦਾ ਫਾਇਦਾ।